ਲਓ ਜੀ, ਤੁਹਾਡੇ ਵਾਸਤੇ ਲਹਿੰਗੇ ਲੈ ਕੇ ਆ ਗਏ, ਬ੍ਰਾਈਡਲ ਲਹਿੰਗੇ, ਬਹੁਤ ਟੌਪ ਟੌਪ ਦੇ ਡਿਜ਼ਾਈਨ ਨੇਗੇ।
ਪੂਰੇ ਟੌਪ ਟੌਪ ਕੁਆਲਟੀਆਂ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ, ਬਹੁਤ ਹੀ ਜ਼ਿਆਦਾ ਯੂਨੀਕ ਕਲਰ ਤੇ ਯੂਨੀਕ ਡਿਜ਼ਾਈਨ, ਬੜੇ ਹੀ ਸੋਹਣੇ ਸੋਹਣੇ ਪੂਰੇ ਲੈਸ ਰੇਟਾਂ ਦੇ ਵਿੱਚ ਮਾਲ ਪਹੁੰਚਿਆ।
ਚੈੱਕ ਕਰੋ ਜੀ ਮਾਲ ਬਹੁਤ ਘੈਂਟ ਕੁਆਲਿਟੀ ਚ ਆ ਗਿਆ। ਲਓ ਜੀ, ਦਿਖਾਓ ਟਿੰਕੂ, ਅੱਗੇ ਖੋਲ ਕੇ ਦਿਖਾਓ ਬਈ ਡਿਜ਼ਾਈਨ। ਦੇਖੋ ਜੀ, ਲੈ ਚੈੱਕ ਕਰੋ ਮਾਲ।
ਧਮਾਕੇ ਪਹੁੰਚ ਗਏ, ਧਮਾਕੇ, ਧਮਾਕੇਦਾਰ ਆਈਟਮਾਂ ਆ ਗਈਆਂ, ਬਹੁਤ ਘੈਂਟ ਘੈਂਟ ਮਾਲ, ਪੂਰਾ ਸਿਰਾ।
ਲਓ ਜੀ, ਪਹੁੰਚੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ, ਮਾਨਸਾ ਜ਼ਿਲ੍ਹੇ 'ਚ ਪੈਂਦਾ ਪਿੰਡ। ਲਓ ਜੀ, ਦੇਖੋ, ਵੀਡੀਓ ਕਰ ਦਿਓ ਸ਼ੇਅਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਹੁਤ ਲੈਸ ਰੇਟ 'ਚ ਲਾਵਾਂਗੇ ਲਹਿੰਗੇ।
ਹਾਂ, ਲੈਸ ਰੇਟ ਚ ਬ੍ਰਾਈਡਲ, ਕੋਈ ਕਹਿੰਦੇ ਰੈਂਟ ਰੈਂਟ ਤੇ ਲੈਣ ਦੀ ਲੋੜ ਨਹੀਂ, ਚੱਕ ਲੋ।
ਦੇਖੋ ਜੀ, ਪੂਰਾ ਧਮਾਕਾ ਕਰਤਾ ਜੀ, ਕਿਆ ਬਾਤ ਹੈ। ਦਿਖਾਓ ਲਹਿੰਗਾ ਜੀ, ਕਿਆ ਘੱਟੋ ਘੱਟ ਦਸ ਹਜ਼ਾਰ ਵਾਲਾ ਲਹਿੰਗਾ ਬਹੁਤ ਫੁੱਲ ਲੈਸ ਰੇਟ ਚ।
ਹਾਂ,
ਲਓ ਜੀ, ਚੱਕੋ ਮਾਲ, ਪੂਰੇ ਫੁੱਲ ਕੁਆਲਿਟੀ ਦੇ ਵਿੱਚ ਆ ਗਿਆ।
ਆ ਲਓ ਦੇਖੋ, ਆ ਲਓ ਦੁਪੱਟੇ ਚੈੱਕ ਕਰੋ, ਦੁਪੱਟੇ ਆ ਲਓ, ਆ ਲਓ ਦੇਖੋ ਚੋਲੀਆਂ, ਆ ਦੇਖੋ ਪੂਰੇ ਟੌਪ ਟੌਪ ਦੇ ਵਾਧੂ ਕਲਰ ਚਾਰਟ ਟ੍ਰੈਂਡਿੰਗ ਵਾਲੇ ਪਹੁੰਚ ਚੁੱਕੇ ਨੇ ਬੰਨ ਸਵੰਨੇ।
ਚੈੱਕ ਕਰੋ ਜੀ। ਲਓ ਦੁਪੱਟੇ, ਆਹ ਚੋਲੀਆਂ। ਲਓ ਜੀ, ਦੇਖੋ ਪੂਰਾ ਐਨ ਧਮਾਕਾ ਕਰਤਾ, ਮਾਲ ਆ ਗਿਆ ਬਹੁਤ ਪੂਰੀ ਕੁਆਲਿਟੀ ਚ। ਰੰਗ ਚੈੱਕ ਕਰ ਲਓ, ਬਹੁਤ ਘੈਂਟ ਰੰਗ। ਲਓ ਜੀ, ਚੈੱਕ ਕਰੋ ਜੀ ਮਾਲ, ਕਿਆ ਬਾਤ ਹੈ। ਲਓ ਜੀ, ਚੈੱਕ ਕਰੋ, ਕਿਆ ਬਾਤ ਹੈ, ਡਿਜ਼ਾਈਨ ਮਾਲ ਆ ਗਿਆ ਬਹੁਤ।
ਆ ਲਓ ਬੈਲ ਬੈਲ ਵੜ ਦਾ ਲਹਿੰਗਾ ਚੈੱਕ ਕਰੋ, ਗੋਟਾ ਪੱਤੀ, ਕੀ ਬਾਤ ਹੈ।
ਲਓ ਜੀ, ਦੇਖੋ। ਲਓ ਜੀ, ਕਿਆ ਬਾਤ ਹੈ, ਡਿਜ਼ਾਈਨ ਚੈੱਕ ਕਰੋ ਜੀ, ਪੂਰਾ ਸੁਪਰ ਹਿੱਟ ਡਿਜ਼ਾਈਨ।
ਦੇਖੋ ਦੇਖੋ ਜੀ,
ਲਓ ਓਕੇ, ਵੀਡੀਓ ਨੂੰ ਕਰ ਦਿਓ ਸ਼ੇਅਰ।
ਦੇਖੋ,
ਇੱਕ ਹੀ ਪੀਸ ਇੱਧਰ ਆ ਦਿਖਾਉਣ ਵਾਲਾ ਰਹਿ ਗਿਆ।
ਹਾਂ
ਲਓ ਜੀ, ਐਂਡ ਤੱਕ ਬਣ ਰਹੀ, ਤੁਹਾਡਾ ਧੰਨਵਾਦ। ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ ਦੱਬ ਕੇ।
ਹਾਂ, ਸਬਸਕ੍ਰਾਈਬ ਕਰੋ ਚੈਨਲ ਆਪਣਾ, ਨਵੀਂ ਨਵੀਂ ਵੈਰਾਈਟੀ ਦੇਖਣ ਲਈ ਪੂਰੇ ਟੌਪ ਟੌਪ ਦੇ ਡਿਜ਼ਾਈਨ।
ਲਓ ਜੀ, ਦਿਖਾਓ ਡਿਜ਼ਾਈਨ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਲਓ, ਕਿਆ ਬਾਤ ਹੈ ਡਿਜ਼ਾਈਨ।
ਆ ਜਾਓ।
ਓਕੇ ਜੀ, ਧੰਨਵਾਦ ਜੀ, thank you.